ਇਹ ਪਹਿਲਾਂ ਮੈਂ ਸਾਰੀ ਜ਼ਿੰਦਗੀ ਦੇ ਵਿੱਚ ਇਹਦੇ ਨਾਲ ਦੀ ਸਹੂਲਤ ਕਦੇ ਨਹੀਂ ਦੇਖੀ, ਜਿਹੜੀ ਅੱਜ ਮਾਨ ਸਰਕਾਰ ਨੇ ਲੋਕਾਂ ਨੂੰ ਦਸ ਲੱਖ ਦਾ ਹੈਲਥ ਇੰਸ਼ੋਰੈਂਸ ਦਾ ਤੋਹਫਾ ਜਿਹੜਾ ਦਿੱਤਾ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਮਾਨ ਸਰਕਾਰ ਦਾ।
ਸਾਡੇ ਗਰੀਬ ਜਨਤਾ ਜਿਹੜੀ ਸੀ, ਇਸ ਇਲਾਜ ਦੇ ਦੁੱਖੋਂ ਹੀ ਕਈਆਂ ਦਾ ਇਲਾਜ ਹੀ ਨਹੀਂ ਹੋ ਪਾਉਂਦਾ, ਜਿੱਥੇ ਕਿ ਉਹਨਾਂ ਨੇ ਭੇਦਭਾਵ, ਜਾਤ ਪਾਤ ਨੂੰ ਛੱਡ ਕੇ ਪਿੱਛੇ ਤੇ ਇਹੋ ਜਿਹਾ ਉਪਰਾਲਾ ਕੀਤਾ ਕਿ ਇੱਥੇ ਹਰ ਇੱਕ ਦਾ ਜਿਹੜਾ ਵਰਗ ਦਾ ਸੀ, ਉਹਨਾਂ ਦਾ ਸਾਰਿਆਂ ਦਾ ਇਹ ਬਣਾਇਆ ਨੇ।
ਸਾਰੇ ਹੀ ਵਰਗਾਂ ਨੂੰ, ਜਾਤ ਪਾਤ ਵਾਲਿਆਂ ਨੂੰ, ਕਿਸੇ ਦਾ ਵੀ ਕੋਈ ਵੀ ਇਹੋ ਜਿਹਾ ਵਖਰੇਵਾ ਨਹੀਂ ਕੀਤਾ ਗਿਆ। ਸਾਰਿਆਂ ਨੂੰ ਹੀ ਇਹ ਕਾਰਡ ਦੀ ਸਹੂਲਤ ਦਿੱਤੀ ਗਈ ਹੈ। ਮੈਂ ਇਸ ਦਾ ਪੰਜਾਬ ਸਰਕਾਰ ਦਾ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ।
ਗਰੀਬ ਪਰਿਵਾਰ ਕੋਲ ਇਲਾਜ ਹੀ ਨਹੀਂ ਹੋ ਰਿਹਾ, ਉਹਨਾਂ ਕੋਲ ਪੈਸੇ ਨਹੀਂ ਹੈਗੇ, ਤੇ ਜਦੋਂ ਆਪਣਾ ਦਸ ਲੱਖ ਦਾ ਕਾਰਡ ਬਣ ਰਿਹਾ ਵਾ ਤੇ ਉਹਦੇ ਵਿੱਚ ਆਪਣਾ ਫਾਇਦਾ ਹੀ ਹੋ ਰਿਹਾ ਵਾ। ਉਹਦੇ ਵਿੱਚ ਆਧਾਰ ਕਾਰਡ ਚਾਹੀਦਾ ਏ, ਸ਼ਨਾਖਤੀ ਕਾਰਡ ਵਗੈਰਾ ਚਾਹੀਦਾ ਜੇ, ਠੀਕ ਹੈ ਜੀ, ਬਸ ਇਹੀ ਚਾਹੀਦਾ, ਦਸ ਮਿੰਟ ਲੱਗਦੇ ਕਾਰਡ ਬਣਨ ਦੇ।
ਕਿ ਜਿਨ੍ਹਾਂ ਦੇ ਲੋਕਾਂ ਦੇ ਮਤਲਬ ਕਾਰਡ ਬਣ ਰਹੇ ਆ, ਉਹਨਾਂ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਵੀ ਚਲੋ ਹਰ ਵਰਗ ਜਿਹੜਾ ਉਹ ਸੌਖਾ ਹੋ ਜਾਊਗਾ, ਇਲਾਜ ਕਰਾਉਣਾ ਹਰ ਇੱਕ ਲਈ ਜਿਹੜਾ ਪੰਜਾਬ ਸਰਕਾਰ ਵੱਲੋਂ ਸੌਖਾ ਹੋ ਜਾਊਗਾ।
ਇਹ ਜੋ ਕਾਰਡ ਆ, ਇਹ ਪ੍ਰਾਈਵੇਟ ਐਂਡ ਸਰਕਾਰੀ ਦੋਨਾਂ ਵਿੱਚ ਹੀ ਚੱਲਦਾ ਵਾ ਅਤੇ ਸਾਨੂੰ ਬਹੁਤ ਹੀ ਵਧੀਆ ਲੱਗਾ ਸਰਕਾਰ ਦਾ ਇਹ ਉਪਰਾਲਾ।
ਬਹੁਤ ਵਧੀਆ ਲੋਕਾਂ ਦੇ ਵਿੱਚ ਜਿਹੜਾ ਮੈਸੇਜ ਗਿਆ ਹੋਇਆ ਵਾ। ਆਮ ਜਨਤਾ ਜਿਹੜੀ ਆ ਵੀ ਇਹ ਆਪਣਾ ਆਰਾਮ ਨਾਲ ਇਲਾਜ ਕਰਵਾ ਸਕਦੀ ਹੈ। ਇਸ ਕਰਕੇ ਜਨਤਾ ਦੇ ਵਿੱਚ ਇੱਕ ਵੱਖਰੀ ਜਿਹੀ ਇੱਕ ਖੁਸ਼ੀ ਦੀ ਲਹਿਰ ਹੈ ਜਾਗੀ ਹੋਈ ਆ।
ਕਿ ਜੋ ਦਸ ਲੱਖ ਦਾ ਇਲਾਜ ਆ, ਜੋ ਕਿ ਅਸੀਂ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਨਹੀਂ ਜਾ ਕੇ ਕਰਵਾ ਸਕਦੇ, ਸਾਨੂੰ ਸਭ ਤੋਂ ਵੱਡਾ ਇਹਦਾ ਇਹ ਫਾਇਦਾ ਹੈ ਕਿ ਅਸੀਂ ਕਿਤੇ ਵੀ ਨਿਧੜਕ ਹੋ ਕੇ ਕਿਸੇ ਵੀ ਥਾਂ ਤੇ ਬੈਠੇ ਹਾਂ, ਆਪਣਾ ਇਲਾਜ ਜਾ ਕੇ ਕਰਵਾ ਸਕਦੇ ਹਾਂ।
ਤੇ ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਬਹੁਤ ਹੀ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਇਹ ਕੰਮ ਕਰਕੇ ਸਾਡਾ ਦਿਲ ਜਿਹੜਾ ਜਿੱਤ ਲਿਆ ਆ।